ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗ ਜੁਗ ਅਟਲ ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਗੋਦ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾਈਏ ਜੀ। ਦੋਨੇ ਹੱਥ ਜੋੜ ਕਰ ਸਮੂਹ ਸਾਧ ਸੰਗਤ ਪਿਆਰ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ, ਉਸ ਪਵਿੱਤਰ ਬਾਣੀ ਦੇ ਵਿੱਚੋਂ ਅੱਜ ਆਪਾਂ ਪੌੜੀ ਜਿਹੜੀ ਹੈ ਉਹ ਵਿਚਾਰਨੀ ਹੈ। ਇਹ ਪੌੜੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਇਸ ਪੌੜੀ ਦੇ ਅੰਦਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਪੌੜੀ ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਆਪਾਂ ਪਹਿਲਾਂ ਅਰਥ ਕਰ ਲਈਏ ਨੇ।
ਜਿਹੜੇ ਸੰਤੋਖੀ ਮਨੁੱਖ ਨੇ, ਉਹ ਸਦਾ ਅਬਿਨਾਸ਼ੀ ਪ੍ਰਭੂ ਨੂੰ ਸਿਮਰਦੇ ਨੇ, ਧਿਆਉਂਦੇ ਨੇ ਤੇ ਉਹੀਓ ਪ੍ਰਭੂ ਦੀ ਸੇਵਾ ਕਰਦੇ ਨੇ। ਜਿਹੜੇ ਸੰਤੋਖੀ ਨੇ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਹੁਣ ਦੇ ਸਮੇਂ 'ਚ ਸਭ ਤੋਂ ਵੱਡੀ ਕਮੀ ਪਤਾ ਕਿਹੜੀ ਆ ਰਹੀ ਹੈ? ਉਹ ਹੈ ਸੰਤੋਖ ਦੀ, ਸਬਰ ਦੀ। ਇਹ ਸਾਡੇ ਜੀਵਨ ਚੋਂ ਦੂਰ ਚਲਾ ਗਿਆ ਹੈ। ਮਨੁੱਖ ਚਾਹੁੰਦਾ ਹੈ ਵੀ ਜਿਹੜਾ ਪਦਾਰਥ ਮੈਂ ਸੋਚਦਾ ਹਾਂ ਉਹ ਮੈਨੂੰ ਜਲਦੀ ਤੋਂ ਜਲਦੀ ਮਿਲੇ, ਜਲਦੀ ਤੋਂ ਜਲਦੀ ਪ੍ਰਾਪਤ ਹੋ ਜਾਵੇ ਉਹ, ਚਾਹੇ ਉਹ ਉੱਚੇ ਮਹਿਲ ਨੇ, ਗੱਡੀਆਂ ਨੇ, ਕਾਰਾਂ ਨੇ, ਕੋਈ ਪਦਾਰਥ ਹੈ, ਕਿਸੇ ਪ੍ਰਕਾਰ ਦੀ ਵੀ ਵਸਤੂ ਹੈ। ਮਨੁੱਖ ਚਾਹੁੰਦਾ ਵੀ ਜਿਹੜੀ ਚੀਜ਼ ਮੈਂ ਸੋਚ ਲਈ ਉਹ ਮੈਨੂੰ ਜਲਦੀ ਤੋਂ ਜਲਦੀ ਪ੍ਰਾਪਤ ਹੋ ਜੇ। ਇਸ ਦਰ ਨੂੰ ਛੱਡਣ ਦਾ ਵੀ ਕਾਰਨ ਇਹੀ ਜੋ ਮੈਂ ਸੋਚਦਾ ਜੀ, ਸਬਰ ਨਹੀਂ ਹੈ ਮਨੁੱਖ ਕੋਲ। ਹੁਣ ਇੱਥੋਂ ਜਿਹੜੀ ਦਾਤ ਮਿਲਦੀ ਉਹ ਸਹਿਜੇ ਦਾਤ ਮਿਲਦੀ ਹੈ ਜੀ। ਤੇ ਮਨੁੱਖ ਕੋਲ ਸੰਤੋਖ ਨਹੀਂ, ਸਬਰ ਨਹੀਂ। ਮਨੁੱਖ ਚਾਹੁੰਦਾ ਵੀ ਜਿਹੜੀ ਮੈਂ ਪੁਕਾਰ ਕਰ ਦਿੱਤੀ, ਅਰਦਾਸ ਕਰ ਦਿੱਤੀ, ਉਹ ਜਲਦੀ ਤੋਂ ਜਲਦੀ ਮੈਨੂੰ ਮਿਲ ਜੇ। ਥੋੜਾ ਸਮਾਂ ਪੈ ਗਿਆ, ਦਰ ਤਬਦੀਲ ਕਰ ਦਿੰਦਾ ਹੈ, ਭਟਕਦਾ ਫਿਰ। ਤੁਸੀਂ ਨੌਜਵਾਨਾਂ ਨੂੰ ਦੇਖੋ, ਹੁਣ ਦੇ ਸਮੇਂ 'ਚ ਤੁਸੀਂ ਨੌਜਵਾਨਾਂ ਨੂੰ ਕੁਝ ਆਖ ਨਹੀਂ ਸਕਦੇ ਕਿਉਂਕਿ ਸਬਰ ਨਹੀਂ ਹੈ। ਟੁੱਟਵੇਂ ਜਵਾਬ ਮਿਲਣਗੇ ਜੀ। ਉਹਦਾ ਕਾਰਨ ਇਹੀ ਹੋ ਜੀ, ਸਬਰ ਨਹੀਂ ਹੈ। ਮੈਂ ਐਸੇ ਵੀ ਬੱਚੇ ਦੇਖੇ ਨੇ ਜੀ ਜਿਹੜੇ ਆਪਣੇ ਮਾਤਾ ਪਿਤਾ ਨੂੰ ਵੀ ਫਿੱਕੇ ਬੋਲ ਬੋਲ ਦਿੰਦੇ ਨੇ। ਉਹ ਨਹੀਂ ਦੇਖਦੇ ਵੀ ਅਸੀਂ ਕਿੱਥੇ ਖੜੇ ਹਾਂ, ਕਿੰਨਾਂ ਦੇ ਵਿਚਾਲੇ ਖੜੇ ਹਾਂ ਤੇ ਕਿੰਨਾਂ ਨੂੰ ਆਖ ਰਹੇ ਹਾਂ, ਉਹ ਨਹੀਂ ਦੇਖਦੇ। ਥੋੜੀ ਜਿਹੀ ਝਿੜਕ ਵੀ ਨਹੀਂ ਮਾਰ ਸਕਦੇ, ਬਰਦਾਸ਼ਤ ਨਹੀਂ ਕਰਦੇ ਜੀ ਉਹ। ਸਬਰ ਨਹੀਂ, ਸੰਤੋਖ ਨਹੀਂ ਹੈ। ਹੈ ਇਹ ਕੀਮਤੀ ਗੁਣ, ਆਪਾਂ ਅੱਗੇ ਵਿਚਾਰਾਂਗੇ, ਆਪ ਜੀ ਧਿਆਨ ਰੱਖਿਓ, ਤਵੱਜੋ ਦਿਓ। ਇਹ ਹੈ ਬੜਾ ਕੀਮਤੀ ਗੁਣ, ਪਰ ਸਾਡੇ ਜੀਵਨ ਚੋਂ ਨਿਕਲਦਾ ਜਾ ਰਿਹਾ ਹੈ। ਇੱਕ ਬਚਨ ਪੜ੍ਹਦੇ ਹੋ ਤੁਸੀਂ, ਸੈਸ ਖਟੇ ਲਖ ਕੋ ਉਠ ਧਾਵੈ। ਸੈਸ ਦਾ ਭਾਵ ਹਜ਼ਾਰਾਂ, ਮਨੁੱਖ ਹਜ਼ਾਰਾਂ ਇਕੱਠੇ ਕਰਦਾ ਏ, ਇਹ ਨਹੀਂ ਆਖਦਾ ਵੀ ਬਸ, ਬਸ ਨਹੀਂ ਆਖਦਾ। ਵੈਸੇ ਮਨੁੱਖ ਕਹਿੰਦਾ ਬਸ ਆਹ ਮਿਲ ਜਾਵੇ ਮੈਨੂੰ ਫਿਰ ਬਹੁਤ ਹੈ ਜੀ, ਆਹ ਪਦਾਰਥ ਮਿਲ ਜਾਏ ਫਿਰ ਬਹੁਤ ਹੈ, ਆਖਦਾ ਜ਼ਰੂਰ ਹੈ ਪਰ ਬਸ ਨਹੀਂ ਕਰਦਾ। ਪੰਚਮ ਪਿਤਾ ਪਾਤਸ਼ਾਹ ਜੀ ਕਹਿੰਦੇ ਹਜ਼ਾਰਾਂ ਇਕੱਠੇ ਕਰ ਲਏ, ਫਿਰ ਲੱਖਾਂ ਦੇ ਪਿੱਛੇ ਦੌੜਦਾ ਹੈ। ਹੁਣ ਲੱਖਾਂ ਇਕੱਠੇ ਕਰਾਂਗਾ। ਪਹਿਲਾਂ ਪੈਦਲ ਸੀ, ਸੋਚਦਾ ਸੀ ਜੀ ਸਾਈਕਲ ਮਿਲ ਜਾਵੇ, ਸਾਈਕਲ ਮਿਲ ਗਈ, ਬਸ ਥੋੜਾ ਕਰ ਗਿਆ। ਫਿਰ ਕਹਿੰਦੇ ਜੀ ਬਾਈਕ ਮਿਲ ਜੇ ਤਾਂ ਬੜਾ ਸ਼ੁਕਰਾਨਾ ਹੋਵੇਗਾ, ਬਾਈਕ ਵੀ ਮਿਲ ਗਈ। ਫਿਰ ਆਖਦਾ ਜੀ ਪੁਰਾਣੀ ਜੀ ਗੱਡੀ ਮਿਲ ਜੇ ਨਾ, ਫਿਰ ਆਨੰਦ ਹੈ, ਰੱਜਿਆ ਥੋੜੀ ਹੈ। ਫਿਰ ਗੱਡੀ ਵੀ ਮਿਲ ਗਈ, ਫਿਰ ਸੋਚਦਾ ਫਲਾਣਾ ਮਾਡਲ ਮਿਲੇ, ਆ ਵੱਡੀ ਗੱਡੀ ਲੈਣੀ ਹੁਣ। ਸਾਹਿਬ ਕਹਿੰਦੇ ਰੱਜਦਾ ਹੀ ਨਹੀਂ। ਸੰਸਾਰ ਦਾ ਕੋਈ ਵੀ ਪਦਾਰਥ ਚੱਕ ਲਓ ਜੀ, ਛੋਟੇ ਤੋਂ ਵੱਡਾ, ਉਹਦੇ ਚ ਰੱਜ ਨਹੀਂ ਹੋਵੇਗਾ ਕਦੇ ਵੀ। ਲਾਲਸਾ ਵੱਧਦੀ ਜਾਏਗੀ, ਰੁਕੇਗੀ ਨਹੀਂ। ਮਨੁੱਖ ਬਥੇਰਾ ਕਹਿ ਦਿੰਦਾ ਬਸ ਆਹ ਕੁਝ ਮਿਲ ਜੇ ਮੈਨੂੰ ਫਿਰ ਬਸ ਹੈ, ਪਰ ਬਸ ਕਰਦਾ ਨਹੀਂ ਹੈ ਮਨੁੱਖ। ਸੈਸ ਖਟੇ ਲਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਭੱਜਦਾ ਜੀ ਪਿੱਛੇ ਮਾਇਆ ਦੇ, ਹਜ਼ਾਰ ਇਕੱਠੇ ਕਰ ਲਏ, ਸੋਚਦਾ ਹੁਣ ਲੱਖਾਂ ਬਣਾ ਲਵਾਂ, ਫਿਰ ਮਾਇਆ ਦੇ ਪਿੱਛੇ ਦੌੜਦਾ। ਉਹ ਮੈਨੂੰ ਵੀਡੀਓ ਬੜੀ ਪਿਆਰੀ ਲੱਗੀ ਜੀ। ਉਹ ਕਹਿੰਦਾ ਜੀ ਸਕੂਨ ਕਦੋਂ ਮਿਲਦਾ? ਉਹ ਕਹਿੰਦਾ ਜੀ ਮੈਨੂੰ ਤਾਂ ਸਕੂਨ ਉਦੋਂ ਮਿਲਣਾ ਜਦੋਂ ਮੈਂ ਸੰਸਾਰ ਤੋਂ ਚਲਾ ਗਿਆ। ਕਹਿੰਦੇ ਉਦੋਂ ਕੋਈ ਚਿੰਤਾ ਹੀ ਨਹੀਂ, ਮੈਨੂੰ ਕਿਸੇ ਨੇ ਕਹਿਣਾ ਹੀ ਨਹੀਂ ਵੀ ਪਾਪਾ ਆਹ ਲਿਆ ਦੇ, ਉਹ ਲਿਆ ਦੇ, ਫਲਾਣੀ ਘਰੇ ਚੀਜ਼ ਹੈ ਨਹੀਂ, ਉਹ ਚੀਜ਼ ਹੈ ਨਹੀਂ। ਕਹਿੰਦੇ ਉਦੋਂ ਕੋਈ ਚਿੰਤਾ ਹੀ ਨਹੀਂ ਹੋਣੀ। ਕਹਿੰਦੇ ਉਦੋਂ ਮੈਨੂੰ ਫਿਕਰ ਨਹੀਂ ਹੋਣਾ, ਮੇਰੇ ਪਰਿਵਾਰਾਂ ਨੂੰ ਫਿਕਰ ਹੋ ਜਾਣਾ ਹੈ। ਕੋਈ ਸ਼ਮਸ਼ਾਨ ਭੂਮੀ ਵਾਲੇ ਪਾਸੇ ਭੱਜਿਆ ਹੋਏਗਾ, ਕੋਈ ਕੱਪੜਾ ਲੈਣ ਵਾਸਤੇ ਭੱਜਿਆ ਹੋਵੇਗਾ, ਕੋਈ ਕਿਹੜੀ ਦਾਤ ਲੈਣ ਵਾਸਤੇ ਭੱਜਿਆ ਹੋਏਗਾ, ਕੋਈ ਪਾਣੀ ਦਾ ਇੰਤਜ਼ਾਮ ਕਰਦਾ ਹੋਏਗਾ। ਕਹਿੰਦਾ ਆਪਾਂ ਸਕੂਨ ਨਾਲ ਪਏ ਹੋਵਾਂਗੇ। ਕਹਿੰਦੇ ਸਕੂਨ ਉਦੋਂ ਹੀ ਹੈ। ਚਲੋ ਗੱਲ ਮੈਨੂੰ ਚੰਗੀ ਲੱਗੀ ਹੋ, ਪਰ ਜਿਹੜੀ ਗੁਰਬਾਣੀ ਹੈ ਨਾ, ਉਹ ਜਿਉਂਦਿਆਂ ਜੀ ਸਕੂਨ ਭਰਦੀ ਹੈ ਸਾਡੇ ਅੰਦਰ। ਆ ਲਾਲਸਾ, ਜਿਵੇਂ ਲਾਲਸਾ ਵਧੇਗੀ ਉਵੇਂ ਚਿੰਤਾ ਵੀ ਵਧੇਗੀ, ਯਾਦ ਰੱਖਿਓ। ਤੇ ਚਿੰਤਾ ਦਾ ਰੋਗ ਬੜਾ ਮਾੜਾ ਹੈ ਜੀ। ਜੇ ਅੱਜ ਹਜ਼ਾਰਾਂ ਇਕੱਠੇ ਕੀਤੇ ਤੇ ਇਸ ਗੱਲ ਦੀ ਚਿੰਤਾ ਬਣੇਗੀ, ਲੱਖਾਂ ਕਿਵੇਂ ਇਕੱਠੇ ਕਰਾਂ।
ਜਿਵੇਂ ਲਾਲਸਾ ਵਧੇਗੀ, ਚਿੰਤਾ ਵੀ ਨਾਲ ਵਧੇਗੀ ਜੀ। ਤ੍ਰਿਸ਼ਨਾ ਵਧੇਗੀ ਤਾਂ ਚਿੰਤਾ ਵੀ ਵਧੇਗੀ ਜੀ। ਪਰ ਸਾਹਿਬ ਜੀ ਕਹਿੰਦੇ, ਸਹਿਸ ਖਟੇ ਲਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਅਨੇਕ ਭੋਗ ਵਿਖਿਆ ਕਿਆ ਕਰੈ, ਨਹਿ ਤ੍ਰਿਪਤਾਵੈ ਖਪ ਖਪ ਮਰੈ। ਸਾਹਿਬ ਕਹਿੰਦੇ ਅਨੇਕ ਮਾਇਆ ਚ ਰਹਿ ਕੇ ਭੋਗ ਭੋਗ ਲਏ ਨੇ, ਬਹੁਤ ਭੋਗ ਭੋਗ ਲਏ, ਪਰ ਰੱਜਿਆ ਹੀ ਨਹੀਂ। ਸਾਰੀ ਉਮਰ ਲੰਘ ਜਾਂਦੀ ਜੀ ਮਨੁੱਖ ਦੀ। ਬੁਢੇਪੇ ਦਾ ਪੈਂਡਾ ਵੀ ਖਤਮ ਹੋਣ ਤੱਕ ਆ ਜਾਂਦਾ ਹੈ, ਮਨੁੱਖ ਦੀ ਲਾਲਸਾ ਫਿਰ ਵੀ ਨਹੀਂ ਮੁੱਕਦੀ। ਮਨੁੱਖ ਬੁੱਢਾ ਹੋ ਜਾਂਦਾ, ਲਾਲਸਾ ਨਹੀਂ ਬੁੱਢੀ ਹੁੰਦੀ ਕਦੇ। ਖਪ ਖਪ ਮਰੈ। ਸਾਹਿਬ ਜੀ ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੈ। ਆਹ ਹੱਲ ਹੈ ਬਸ ਜਿਹੜਾ ਸਾਡੇ ਜੀਵਨ ਦੇ ਵਿੱਚੋਂ ਨਿਕਲ ਗਿਆ। ਬਿਨਾਂ ਸੰਤੋਖ ਤੋਂ ਨਹੀਂ ਰੱਜ ਸਕਦਾ, ਤੇ ਸੰਤੋਖ ਤੁਹਾਨੂੰ ਸੰਸਾਰ ਚੋਂ ਨਹੀਂ ਮਿਲਣਾ, ਗੁਰੂ ਕੋਲ ਮਿਲਣਾ ਹੈ, ਜਗਤ ਚੋਂ ਨਹੀਂ ਮਿਲਣਾ। ਯਾਦ ਰੱਖਿਓ, ਜਿਹੜੀ ਆਪਾਂ ਬੇਨਤੀ ਕਰ ਰਹੇ ਸਾਂ, ਇਹ ਬੜਾ ਕੀਮਤੀ ਗੁਣ ਹੈ ਜੀ। ਇਹ ਜਿਹੜਾ ਸੰਤੋਖ ਹੈ ਨਾ, ਸੰਤੋਖ, ਸਬਰ, ਇਹ ਸਾਨੂੰ ਕਿਸੇ ਦੇ ਦਰਵਾਜ਼ੇ ਮੂਹਰੇ ਖੜਾ ਨਹੀਂ ਹੋਣ ਦੇਗਾ ਵੀ ਇਹਦੇ ਕੋਲ ਮੰਗ ਲੈ ਜਾ ਕੇ। ਘਰ 'ਚ ਦੋ ਰੋਟੀਆਂ ਨੇ, ਉਹਦੇ ਵਿੱਚ ਹੀ ਤੁਹਾਨੂੰ ਸ਼ੁਕਰਾਨਾ ਕਰਨਾ ਸਿਖਾ ਦੇਗਾ। ਇਹ ਸਬਰ ਹੈ, ਇਹ ਸੰਤੋਖ ਹੀ ਹੈ ਜੀ ਜਿਹੜਾ ਸਾਨੂੰ ਗਰੀਬੀ ਵਿੱਚ ਵੀ ਸ਼ੁਕਰਾਨਾ ਕਰਨਾ ਸਿਖਾਏਗਾ। ਇਹ ਸਬਰ ਹੀ ਹੈ ਜਿਹੜਾ ਸਾਨੂੰ ਅੱਤ ਦੀ ਗਰੀਬੀ ਪਰੇਸ਼ਾਨੀ ਦੇ ਵਿੱਚ ਵੀ ਕਿਸੇ ਦੇ ਦਰ ਤੇ ਭਟਕਣ ਨਹੀਂ ਦੇਗਾ। ਇਹ ਸਬਰ ਹੈ। ਦੋ ਸ਼ਲੋਕ ਸਾਂਝੇ ਕਰਨ ਲੱਗਿਆ ਜੀ ਮੈਂ ਆਪ ਜੀ ਨਾਲ, ਤੁਹਾਨੂੰ ਕੰਠ ਵੀ ਹੋਵੇਗਾ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਬਾਬਾ ਜੀ ਕਹਿੰਦੇ ਮੇਰੀ ਸੁੱਕੀ ਜੀ ਰੋਟੀ ਹੈ, ਇਹਦੇ ਚ ਹੀ ਆਨੰਦ ਹੈ, ਕਿਉਂਕਿ ਮਿਹਨਤ ਦੀ ਹੈ। ਹੁਣ ਸਬਰ ਹੈ ਨਾ, ਇਸ ਲਈ ਆਖ ਦਿੱਤਾ ਵੀ ਸੁੱਕੀ ਰੋਟੀ ਹੈ ਮੇਰੀ, ਮਿੱਸੀ ਰੋਟੀ ਹੈ, ਪਰ ਮੇਰੀ ਭੁੱਖ ਲਾਹ ਰਹੀ ਹੈ। ਇਹ ਗੱਲ ਸਬਰ ਦੀ ਹੈ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਚੋਪੜੀ ਦਾ ਭਾਵ ਕੀ ਹੈ ਜੀ? ਚੋਪੜੀ ਤਾਂ ਗਰੀਬ ਬੰਦਾ ਵੀ ਖਾ ਲੈਂਦਾ ਹੈ, ਉਹ ਵੀ ਛਕ ਲੈਂਦਾ ਹੈ। ਦਿਹਾੜੀਦਾਰ ਬੰਦਾ ਵੀ ਚੋਪੜੀ ਖਾ ਲੈਂਦਾ ਹੈ। ਚੋਪੜੀ ਦਾ ਭਾਵ ਜਿਹੜਾ ਠੱਗ ਕੇ 36 ਪ੍ਰਕਾਰ ਦੇ ਭੋਜਨ ਲੈ ਕੇ ਆਉਂਦਾ। ਸਾਹਿਬ ਕਹਿੰਦੇ ਦੁੱਖ ਸਹਿਣਗੇ ਉਹ, ਸੁੱਖ ਨਹੀਂ।
ਜਿਹੜਾ ਦੂਜਿਆਂ ਨੂੰ ਖੋਹ ਕੇ ਦੂਜਿਆਂ ਕੋਲੋਂ ਆਪਣੇ ਘਰ ਭਰਦਾ ਏ, ਸਾਹਿਬ ਕਹਿੰਦੇ ਘਣੇ, ਥੋੜਾ ਬਹੁਤ ਨਹੀਂ, ਘਣੇ ਸਹਿਣਗੇ ਦੁੱਖ, ਬਹੁਤ ਦੁੱਖ ਸਹਿਣਗੇ ਉਹ। ਜਿਨ੍ਹਾਂ ਨੇ ਰਸ ਲੈ ਲੈ ਕੇ ਖਾਧੇ ਨੇ, ਦੂਜਿਆਂ ਦੇ ਨਿਵਾਲੇ ਖੋਹ ਖੋਹ ਕੇ ਖਾਧੇ ਨੇ। ਬਾਬਾ ਫਰੀਦ ਜੀ ਕਹਿੰਦੇ ਬਹੁਤ ਦੁੱਖ ਸਹਿਣਗੇ ਉਹ। ਇਸ ਲਈ ਕਰਨਾ ਕੀ ਹੈ? ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਰੁੱਖੀ ਸੁੱਖੀ, ਠੰਡਾ ਪਾਣੀ ਦਾ ਭਾਵ ਕੀ? ਜਿਹੜਾ ਸਤਿਗੁਰ ਨੇ, ਪਰਮਾਤਮਾ ਨੇ ਰੁੱਖਾ ਸੁੱਖਾ ਦੇਤਾ, ਉਹ ਖਾ ਕੇ ਸ਼ੁਕਰਾਨਾ ਕਰੋ ਭਲਿਓ, ਧੰਨਵਾਦ ਕਰੋ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਬਸ ਇਹ ਤ੍ਰਿਸ਼ਨਾ ਨਾ ਵਧੇ ਮਨ 'ਚ ਜੀ, ਇਹਨੇ ਕੋਲ ਆਹ ਕੁਝ, ਮੇਰੇ ਕੋਲ ਕਿਉਂ ਨਹੀਂ, ਆਹ ਤ੍ਰਿਸ਼ਨਾ ਮਨ 'ਚ ਨਾ ਵਧੇ ਕਰੇ, ਇਹੀਓ ਪਰੇਸ਼ਾਨ ਕਰੇਗੀ ਜੀ ਸਾਨੂੰ। ਉਹ ਇੱਕ ਕੀਰਤੀ ਜਿਹਾ ਬੰਦਾ ਸੀ ਜੀ, ਮਿਹਨਤ ਕਰਨ ਵਾਲਾ, ਮਿਹਨਤ ਕਰਕੇ ਆਪਣੇ ਘਰ ਦਾ ਰੋਜ਼ਗਾਰ ਚਲਾਉਂਦਾ। ਉਹਦੇ ਮਨ 'ਚ ਭਾਵਨਾ ਹੈ ਵੀ ਫਲਾਣਾ ਸਾਧੂ ਰਹਿੰਦਾ ਜੀ, ਉਹਨੂੰ ਬੇਨਤੀ ਕਰਾਂ ਵੀ ਮੇਰੇ ਘਰ ਪ੍ਰਸ਼ਾਦਾ ਵੀ ਛਕੇ ਆਓ। ਉਹਨੇ ਸਾਧੂ ਨੂੰ ਬੇਨਤੀ ਕੀਤੀ ਜਾ ਕੇ, ਫਕੀਰ ਨੂੰ, ਫਕੀਰ ਜੀ ਮੇਰੇ ਘਰ ਵੀ ਪ੍ਰਸ਼ਾਦਾ ਛਕੋ, ਮੇਰੇ ਘਰ ਵੀ ਆਓ ਤੁਸੀਂ। ਉਹ ਕਹਿੰਦੇ ਕੋਈ ਨਹੀਂ ਜਾਵਾਂਗੇ। ਇਹਦੇ ਘਰ ਪਹੁੰਚ ਗਿਆ ਉਹ ਸਾਧੂ ਅਗਲੇ ਦਿਨ। ਹੁਣ ਜੋ ਕੁਝ ਸਜਦਾ ਪੁੱਜਦਾ ਇਹਦੇ ਘਰ 'ਚ ਸੀ, ਇਹਨੇ ਬਣਾਇਆ, ਬਣਾ ਕੇ ਪਰੋਸ ਕੇ ਉਹਦੇ ਅੱਗੇ ਰੱਖਤਾ ਸਾਧੂ ਦੇ। ਸਾਧੂ ਨੇ ਅਜੇ ਗਰਾਹੀ ਨਹੀਂ ਤੋੜੀ, ਜਦੋਂ ਪਲੇਟ ਤੇ ਵੇਖੀ ਤੇ ਹੈਰਾਨ ਹੋ ਗਿਆ ਵੀ ਇੱਕ ਕਟੋਰੀ ਦਾਲ ਦੀ ਦੋ ਤਿੰਨ ਪ੍ਰਸ਼ਾਦੇ। ਉਹ ਕਹਿੰਦਾ ਬਸ ਇੰਨਾ ਕੁਝ ਹੀ? ਉਹ ਕਹਿੰਦਾ ਜੀ ਮੇਰੇ ਕੋਲ ਜਿਹੜਾ ਕੁਝ ਸੀ ਘਰ 'ਚ, ਜੋ ਮੈਂ ਕਮਾਇਆ ਸੀ, ਉਹ ਬਣਾ ਕੇ ਤੁਹਾਨੂੰ ਦੇਤਾ ਜੀ। ਕਹਿੰਦਾ ਤੇਰੇ ਘਰੇ ਆਉਣ ਪਿੱਛੇ ਮੈਂ ਕਈ ਅਮੀਰਾਂ ਲੋਕਾਂ ਦੇ ਸੱਦੇ ਠੁਕਰਾਏ ਨੇ, ਜਿੱਥੇ ਮੈਨੂੰ 36 ਪ੍ਰਕਾਰ ਦੇ ਭੋਜਨ ਮਿਲਣੇ ਸੀ, ਤੇ ਤੂੰ ਥੋੜੀ ਜਿਹੀ ਕਟੋਰੀ ਜਿਹੀ ਦਾਲ ਲਿਆ ਕੇ ਰੱਖਤੀ, ਇਹਦੇ 'ਚ ਕੀ ਸਵਾਦ ਆਉਣਾ? ਉਹ ਕਹਿੰਦਾ ਜੀ ਇਹਦੇ 'ਚ ਵੀ ਸਵਾਦ ਆ ਜਾਏਗਾ, ਆਪਣੇ ਵੱਲੋਂ ਕੁਝ ਪਾ ਲਵੋ। ਉਹ ਕਹਿੰਦਾ ਮੈਂ ਆਪਣੇ ਵੱਲੋਂ ਕੀ ਪਾਵਾਂ? ਖੜਾ ਹੋਇਆ, ਉਹਨੇ ਚੋਲੀ ਦੀਆਂ ਜੇਬਾਂ ਕੱਢ ਦਿੱਤੀਆਂ, ਕਹਿੰਦਾ ਵੇਖ ਅਸੀਂ ਕੁਝ ਨਹੀਂ ਰੱਖਦੇ ਨਾਲ, ਕੋਈ ਟਕਾ ਨਹੀਂ ਮੇਰੇ ਕੋਲ ਨਾਲ। ਉਹ ਕਹਿੰਦਾ ਜੀ ਮੈਂ ਟਕੇ ਦੀ ਤਾਂ ਗੱਲ ਹੀ ਨਹੀਂ ਕਰਦਾ ਵੀ ਤੁਸੀਂ ਟਕੇ ਪਾਓ ਵਿੱਚ, ਮੈਂ ਤਾਂ ਇਹ ਕਹਿਣਾ ਵੀ ਸਬਰ ਤੇ ਸੰਤੋਖ ਪਾ ਲਵੋ, ਇਹ ਸੁੱਕੀ ਰੋਟੀ ਵੀ ਸਵਾਦ ਲੱਗੇਗੀ ਤੁਹਾਨੂੰ। ਇੰਨੇ ਸਾਲ ਹੋ ਗਏ ਸਾਧੂ ਜੀ ਭਗਤੀ ਕਰਦੇ, ਅਜੇ ਸਬਰ ਹੀ ਨਹੀਂ ਆਇਆ ਤੁਹਾਡੇ ਅੰਦਰ, ਅਜੇ ਵੀ ਰਸਾਂ ਕਸਾਂ 'ਚ ਫਿਰਦੇ ਜੇ। ਏ ਰਸਨਾ ਤੂੰ ਅਨਰਸ ਰਾਸ ਰਹੀ, ਤੇਰੀ ਪਿਆਸ ਨਾ ਜਾਏ। ਇਹਦੀ ਪਿਆਸ ਨਹੀਂ ਜਾਂਦੀ।
ਕਹਿੰਦਾ ਤੂੰ ਸਬਰ ਪਾਏਗਾ ਤੇ ਆ ਸੁੱਕੀ ਰੋਟੀ ਵੀ ਵਧੀਆ ਲੱਗੇਗੀ। ਜੇ ਸਬਰ ਨਹੀਂ ਹੈ, ਮਨੁੱਖ ਕੀ ਕਹੇਗਾ? ਆ ਨਹੀਂ ਚੰਗਾ ਲੱਗਦਾ, ਦੂਜਾ ਬਣਾਓ, ਆਹ ਕੀ ਬਣਾ ਕੇ ਰੱਖਤਾ ਮੇਰੇ ਅੱਗੇ, ਕੋਈ ਚੱਜ ਦਾ ਨਹੀਂ ਬਣਦਾ। ਉੱਥੇ ਸਬਰ ਨਹੀਂ ਹੈ। ਤੇ ਜਦੋਂ ਇਹ ਵੀ ਸਭ ਕੁਝ ਚਲਾ ਜਾਂਦਾ ਹੈ, ਫਿਰ ਸੁੱਕਾ ਵੀ ਵਧੀਆ ਲੱਗਦਾ। ਇਸ ਲਈ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਆਪਣੇ ਆਪ ਨੂੰ ਨਾ ਤਰਸਾਓ, ਫਲਾਣੇ ਨੇ ਆਹ ਕੁਝ ਖਾਧਾ, ਆਹ ਕੁਝ ਕੀਤਾ। ਦੇਖਾ ਦੇਖੀ ਬਹੁਤਾ ਕਰਦਾ ਜੀ ਮਨੁੱਖ। ਦੇਖਾ ਦੇਖੀ ਨਾਲ ਆਪਣੇ ਜੀਵਨ ਦੇ ਅੰਦਰ ਬੜੀਆਂ ਚਿੰਤਾਵਾਂ ਪਾ ਲੈਂਦਾ ਹੈ। ਇਸ ਲਈ ਸਬਰ ਤੇ ਸੰਤੋਖ, ਇਹ ਗੱਲ ਯਾਦ ਰੱਖਿਓ ਜੀ, ਇਹਨੂੰ ਅਪਣਾ ਲਓ ਜੀਵਨ ਦੇ ਅੰਦਰ। ਜਿਹੜਾ ਸੰਤੋਖ ਹੈ ਨਾ, ਕੋਸ਼ਿਸ਼ ਕਰ ਲਈਏ ਇਹਨੂੰ ਜੀਵਨ ਚ ਲੈ ਆਈਏ। ਸਮੇਂ ਦਾ ਕੋਈ ਪਤਾ ਨਹੀਂ, ਅੱਜ ਗੱਡੀ ਤੇ ਆ, ਸਾਈਕਲ ਤੇ ਵੀ ਹੋ ਸਕਦੇ ਆ, ਇਹਦੇ ਚ ਕੋਈ ਦੋ ਲਾਵਾਂ ਨਹੀਂ ਜੀ। ਦੁੱਖ ਸੁੱਖ ਦੋਏ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਜਿਹੜੇ ਗੇੜੇ ਮਾਰਦੇ ਨੇ ਜੀਵਨ ਦੇ ਅੰਦਰ। ਤੇ ਤੁਸੀਂ ਇਹ ਵੀ ਜਾਣੂ ਹੋ ਪੂਰੀ ਤਰ੍ਹਾਂ ਜੀ, ਦੁੱਖ ਨਿਕਲਦਾ ਬਹੁਤ ਔਖਾ ਹੈ। ਉਹ ਨਿਕਲਦਾ ਤਾਂ ਔਖਾ, ਉੱਥੇ ਸਬਰ ਨਹੀਂ ਹੁੰਦਾ ਮਨੁੱਖ ਕੋਲ, ਨਹੀਂ ਤਾਂ ਦੁੱਖ ਦਾ ਵੀ ਨਾ ਪਤਾ ਲੱਗੇ। ਥੋੜੇ ਜਿਹੇ ਦੁੱਖ ਨੂੰ ਆਪਣੇ ਜੀਵਨ 'ਚ ਜ਼ਿਆਦਾ ਘੁਮਾਉਂਦਾ, ਇਸ ਲਈ ਉਹਨੂੰ ਇੰਜ ਲੱਗਦਾ ਵੀ ਇਹ ਦੁੱਖ ਨਿਕਲਦਾ ਨਹੀਂ ਪਿਆ, ਜਾਂਦਾ ਨਹੀਂ ਪਿਆ, ਜ਼ਿਆਦਾ ਧਿਆਨ ਦਿੰਦਾ ਨਾ ਦੁੱਖ ਵੱਲ ਤਾਂ ਕਰਕੇ। ਹੁਣ ਕਈ ਵਾਰੀ ਅਸੀਂ ਟਾਈਮ ਵੱਲ ਜ਼ਿਆਦਾ ਧਿਆਨ ਦੇਵਾਂਗੇ ਤੇ ਕਹੋਗੇ ਸਮਾਂ ਨਿਕਲਦਾ ਹੀ ਨਹੀਂ ਪਿਆ, ਪਤਾ ਨਹੀਂ ਕੀ ਗੱਲ ਹੈ। ਤੇ ਜਦੋਂ ਧਿਆਨ ਨਹੀਂ ਹੁੰਦਾ ਸੀ ਕਹਿੰਦੇ ਆ ਇੰਨੇ ਵੱਜ ਗਏ, ਪਤਾ ਹੀ ਨਹੀਂ ਲੱਗਿਆ। ਥੋੜਾ ਜਿਹਾ ਦੁੱਖ ਆ ਜੇ, ਉਹਦੇ ਵੱਲ ਜ਼ਿਆਦਾ ਧਿਆਨ ਖੁੱਭ ਜਾਂਦਾ ਮਨੁੱਖ, ਫਿਰ ਮਨੁੱਖ ਨੂੰ ਇੰਜ ਲੱਗਦਾ ਉਹ ਬੜਾ ਦੁੱਖ ਆ ਗਿਆ ਜੀ, ਨਿਕਲਦਾ ਹੀ ਨਹੀਂ ਪਿਆ, ਇਹ ਤਾਂ ਜਾਂਦਾ ਹੀ ਨਹੀਂ। ਇਹ ਵੀ ਨਿਕਲ ਜਾਣਾ ਜੀ ਜੇ ਸਾਡੇ ਕੋਲ ਸਬਰ ਹੈ ਤਾਂ। ਮੈਂ ਜਿਹੜੀ ਬੇਨਤੀ ਕਰ ਰਿਹਾ, ਅੱਜ ਗੱਡੀ ਤੇ ਆ, ਸਾਈਕਲ ਤੇ ਵੀ ਹੋ ਸਕਦੇ ਆ, ਪੈਦਲ ਵੀ ਹੋ ਸਕਦੇ ਆ ਜੀ, ਮਹਿਲਾਂ ਵਿੱਚ ਆ, ਝੌਂਪੜੀਆਂ 'ਚ ਵੀ ਹੋ ਸਕਦੇ ਆ। ਉੱਥੇ ਪਰੇਸ਼ਾਨੀ, ਦੁੱਖ, ਚਿੰਤਾਵਾਂ ਦੇ ਵਿੱਚ ਜੇ ਤੁਹਾਡਾ ਸਾਥ ਦੇ ਸਕਦਾ ਤਾਂ ਤੁਹਾਡਾ ਸਬਰ ਹੈ, ਹੋਰ ਕੋਈ ਨਹੀਂ। ਉੱਥੇ ਜੇ ਤੁਹਾਨੂੰ ਡੋਲਣ ਤੋਂ ਬਚਾ ਸਕਦਾ ਹੈ ਤਾਂ ਤੁਹਾਡਾ ਸਬਰ ਹੋਵੇਗਾ, ਤੁਹਾਡਾ ਸੰਤੋਖ ਹੋਵੇਗਾ। ਹੋਰ ਕਿਸੇ ਨੇ ਨਹੀਂ ਬਚਾਣਾ ਜੀ, ਹੋਰ ਕਿਸੇ ਨੇ ਬਾਂਹ ਨਹੀਂ ਫੜਨੀ। ਉਸ ਅੱਤ ਦੀ ਗਰੀਬੀ 'ਚ, ਪਰੇਸ਼ਾਨੀ ਵਿੱਚ ਵੀ ਤੁਹਾਨੂੰ ਜੇ ਸ਼ੁਕਰਾਨਾ ਕਰਵਾ ਸਕਦਾ ਹੈ ਤੇ ਉਹ ਤੁਹਾਡਾ ਸਬਰ ਹੋਵੇਗਾ, ਜੇ ਹੈ ਸਾਡੇ ਕੋਲ। ਜੇ ਨਹੀਂ ਹੈ ਤੇ ਮਨੁੱਖ ਆਖੇਗਾ ਜੀ ਹੁਣ ਕੀ ਕਰਨਾ ਜੀ ਕੇ।
ਕੁਝ ਰਿਹਾ ਹੀ ਨਹੀਂ ਮੇਰੇ ਕੋਲ, ਹੁਣ ਜੀ ਕੇ ਕੀ ਕਰੀਏ? ਫਿਰ ਉਹ ਸੁਸਾਈਡ ਵਾਲੇ ਪਾਸੇ ਹੋ ਜਾਂਦੇ ਨੇ, ਕਿਉਂਕਿ ਸਬਰ ਨਹੀਂ। ਬਹੁਤ ਜ਼ਰੂਰੀ ਹੈ ਜੀ ਸਬਰ ਦਾ ਹੋਣਾ। ਸੰਤੋਖ ਜੀਵਨ ਦਾ ਪੱਖ ਬਦਲਦਾ ਰਹਿੰਦਾ ਜੀ, ਕਦੇ ਦੁੱਖ, ਕਦੇ ਸੁੱਖ, ਕਦੇ ਰੋਗ, ਕਦੇ ਸੋਗ, ਇਹ ਚੱਲਦੇ ਰਹਿੰਦੇ ਨੇ। ਸਬਰ ਹੋਵੇਗਾ ਕੋਲ ਤੇ ਫਿਰ ਤੁਸੀਂ ਸਹਿਜੇ ਨੂੰ ਪਾਰ ਕਰ ਸਕਦੇ ਹੋ, ਸਹਿਜੇ ਕਿਨਾਰੇ ਤੇ ਲੱਗ ਸਕਦੇ ਹੋ। ਜੇ ਇਹ ਨਹੀਂ ਹੈ ਫਿਰ ਬਹੁਤ ਔਖਾ ਹੋ ਜਾਣਾ, ਫਿਰ ਮੁਖ ਚੋਂ ਲਾਂਭੇ ਨਿਕਲਨੇ ਜੀ ਰੱਬ ਨੂੰ। ਸਾਰਾ ਦੁੱਖ ਸਾਨੂੰ ਹੀ ਦੇਣਾ ਸੀ, ਸਾਰਾ ਦੁੱਖ ਸਾਡੇ ਵਾਸਤੇ ਹੀ ਬਣਾਇਆ ਸੀ, ਜਾਣ ਦਾ ਨਾਮ ਹੀ ਨਹੀਂ ਲੈਂਦਾ। ਨਹੀਂ, ਇਹ ਚੱਲਦੇ ਰਹੇ। ਕੇਤਿਆਂ ਦੁੱਖ ਭੁੱਖ ਸਦਮਾਰ, ਏਪੇ ਦਾਤ ਤੇਰੀ ਦਾਤਾ। ਇਹ ਤੋਂ ਦੀਆਂ ਦਾਤਾਂ ਜੀ, ਚੱਲਦਾ ਰਹੇਗਾ ਇਹ। ਤੇ ਸਾਡੇ ਕੋਲ ਹਥਿਆਰ ਕਿਹੜਾ ਹੋਣਾ ਚਾਹੀਦਾ? ਸਬਰ ਤੇ ਸੰਤੋਖ ਦਾ। ਸਬਰ ਰਹੇਗਾ ਫਿਰ ਰੁੱਖੀ ਸੁੱਖੀ ਖਾ ਕੇ ਵੀ ਸ਼ੁਕਰਾਨਾ ਕਰ ਦੋਗੇ। ਜੇ ਸਬਰ ਨਹੀਂ ਹੋਏਗਾ, ਮਨੁੱਖ ਆਖੇਗਾ ਜੀ ਮੈਂ ਤਾਂ ਕਦੇ ਪੈਦਲ ਗਿਆ ਹੀ ਨਹੀਂ ਸੀ, ਮੈਂ ਤਾਂ ਗੱਡੀ ਤੇ ਜਾਂਦਾ ਰਿਹਾ, ਮੈਂ ਕਿਵੇਂ ਪੈਦਲ ਚਲਾ ਜਾ, ਮੈਂ ਸੁੱਕੀ ਰੋਟੀ ਕਿਵੇਂ ਖਾਣਾ, ਮੈਂ ਤਾਂ 36 ਪ੍ਰਕਾਰ ਦੇ ਭੋਜਨ ਖਾਂਦਾ ਰਿਹਾ, ਮੈਨੂੰ ਨਹੀਂ ਵਧੀਆ ਲੱਗਦੀ, ਮੈਂ ਕਿਵੇਂ ਭੁੰਜੇ ਸੋ ਜਾਵਾਂ, ਮੈਂ ਤਾਂ ਲੱਖਾਂ ਦੇ ਤਖਤਾਂ ਤੇ ਸੌਂਦਾ ਰਿਹਾ। ਫਿਰ ਔਖਾ ਹੋ ਜਾਣਾ, ਉਸ ਸਮੇਂ ਨੂੰ ਹੰਢਾਣਾ ਔਖਾ ਹੋ ਜਾਣਾ ਜੀ। ਸਮਾਂ ਤਾਂ ਹੰਢਾਣਾ ਪਏਗਾ, ਪਰ ਔਖਾ ਬਹੁਤ ਹੋ ਜਾਏਗਾ ਸਮੇਂ ਨੂੰ ਹੰਢਾਣਾ। ਉਸ ਸਮੇਂ ਨੂੰ ਲੰਘਾਣਾ ਬੜਾ ਔਖਾ ਹੋ ਜਾਏਗਾ ਮਨੁੱਖ ਲਈ। ਤੇ ਕਈ ਮਨੁੱਖ ਨਹੀਂ ਬਰਦਾਸ਼ਤ ਕਰਦੇ, ਸੁਸਾਈਡ ਵਾਲੇ ਪਾਸੇ ਹੋ ਜਾਂਦੇ ਆ। ਤੇ ਜਿਨ੍ਹਾਂ ਕੋਲ ਸਬਰ ਹੋਏਗਾ ਉਹ ਵੀ ਸਮਾਂ ਲੰਘ ਜਾਏਗਾ। ਫਿਰ ਤਾਂ ਕੰਡਿਆਂ ਦੇ ਸੱਥਰ ਤੇ ਬੈਠ ਕੇ ਵੀ ਆਖ ਦਿੰਦੇ ਆ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਿੰਨਾ ਸਬਰ ਹੈ ਜੀ, ਪੁੱਤਰਾਂ ਦੀ ਲਾਸ਼ਾਂ ਤੋਂ ਲੰਘ ਗਏ, ਕਿੰਨਾ ਸਬਰ ਹੈ ਜੀ। ਵਿਖੜਾ ਪੈਂਡਾ ਕਿੰਨਾ ਦੇਖ ਲਿਆ, ਕਿੰਨਾ ਸਬਰ ਹੈ। ਆਨੰਦਾਂ ਦੀ ਪੁਰੀ ਛੱਡਤੀ, ਕੋਈ ਪਤਾ ਨਹੀਂ ਕਿੱਥੇ ਟਿਕਣਾ ਹੈ, ਕਿੱਥੇ ਜਾ ਕੇ ਟਿਕਾਣਾ ਹੋਣਾ ਹੈ, ਮਾਂ ਕਿੱਥੇ ਹੈ, ਸੁਪਤਨੀਆਂ ਕਿੱਥੇ ਨੇ, ਕੋਈ ਪਤਾ ਨਹੀਂ। ਤੇ ਕਿੰਨਾ ਸਬਰ, ਕੋਈ ਲਾਂਭਾ ਦਿੱਤਾ ਸਾਹਿਬ ਜੀ ਨੇ? ਕਦੇ ਆਖਿਆ ਰੱਬ ਨੂੰ ਵੀ ਐਵੇਂ ਕਿਉਂ ਕੀਤਾ? ਬਿਲਕੁਲ ਉਹ ਸਬਰ ਹੈ, ਸੰਤੋਖ ਹੈ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਜੀ, ਜਿਨ੍ਹਾਂ ਕੋਲ ਸੰਤੋਖ ਹੈ, ਜਿਨ੍ਹਾਂ ਕੋਲ ਸਬਰ ਹੈ, ਸਾਹਿਬ ਜੀ ਕਹਿੰਦੇ ਉਹਨਾਂ ਨੇ ਪ੍ਰਮਾਤਮਾ ਨੂੰ ਧਿਆਇਆ ਤੇ ਉਹਨਾਂ ਨੇ ਸੇਵਾ ਕੀਤੀ ਹੈ। ਅਸਲ ਵਿੱਚ ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੈ ਪੈਰ ਨਾ ਰੱਖਿਓ ਕਰ ਸੁਕਿਰਤ। ਸੁਕ੍ਰਿਤ ਨਹੀਂ ਪੜਨਾ ਜੀ ਇਹਨੂੰ, ਸੱਸਾ ਅਗਲਾ ਜਿਹੜਾ ਹੈ ਉਹ ਅਗੇਤਰ ਹੈ। ਸੁਮਤ ਕੁਮਤ ਅਗੰਮ, ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ ਜੀ।
ਸੁਕਿਰਤ, ਸੁਕ੍ਰਿਤ ਨਹੀਂ, ਸੱਸੇ ਨਾਲ ਕੱਕਾ ਨਹੀਂ ਲਾਣਾ, ਸੱਸੇ ਨੂੰ ਅਲੱਗ ਪੜ੍ਹਨਾ ਹਮੇਸ਼ਾ, ਜਿਵੇਂ ਸੁਮਤ ਪੜ੍ਹਦੇ ਹਾਂ ਅਸੀਂ, ਕੁਮਤ ਪੜ੍ਹਦੇ ਹਾਂ। ਸੁਕਿਰਤ ਧਰਮ ਕਮਾਇਆ। ਹੁਣ ਜਿਹੜੇ ਤਾਂ ਸਬਰ ਵਾਲੇ ਜੀ, ਉਹ ਮਾੜੇ ਪਾਸੇ ਨਹੀਂ ਜਾਣਗੇ। ਕਈ ਵਾਰੀ ਮਨੁੱਖ ਕੋਲ ਸਬਰ ਨਹੀਂ ਹੁੰਦਾ ਤੇ ਉਹ ਪਦਾਰਥ ਦਾ ਲੋਭ ਰੱਖ ਕੇ, ਲਾਲਚ ਰੱਖ ਕੇ ਨਾ ਤੇ ਮਾੜੇ ਕੰਮਾਂ ਵਾਲੇ ਪਾਸੇ ਤੁਰ ਪੈਂਦੇ ਜੀ, ਵੀ ਪਦਾਰਥ ਤਾਂ ਆਉਣਗੇ, ਇਹ ਦਾਤਾਂ ਤਾਂ ਆਉਣਗੀਆਂ। ਕਬੀਰ ਸਾਧੂ ਕੀ ਸੰਗਤ ਰੋ ਜੋ ਕੀ ਭੁੱਸੀ ਖਾਓ, ਹੋਨਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਕਹਿੰਦੇ ਮੈਂ ਰੁੱਖੀ ਸੁੱਕੀ ਖਾ ਲਵਾਂਗਾ ਪਰ ਮਾੜੇ ਪਾਸੇ ਨਹੀਂ ਜਾਵਾਂਗਾ। ਹੋ ਸਕਦਾ ਮੈਂ ਇੱਕ ਟਾਈਮ ਦਾ ਪ੍ਰਸ਼ਾਦਾ ਛਕ ਲਾਂ, ਦੋ ਟਾਈਮ ਦਾ ਨਾ ਮਿਲੇ, ਪਰ ਮੈਂ ਮਾੜੇ ਪਾਸੇ ਨਹੀਂ ਜਾਵਾਂਗਾ, ਮਾੜੀ ਸੰਗਤ ਨਹੀਂ ਕਰਨਾ। ਹੁਣ ਜਿਨ੍ਹਾਂ ਕੋਲ ਸਬਰ ਹੈ, ਓਨੀ ਮੰਦੈ ਪੈਰ ਨਾ ਰੱਖਿਓ। ਉਹਨਾਂ ਨੇ ਤਾਂ ਮਾੜੇ ਪਾਸੇ ਪੈਰ ਹੀ ਨਹੀਂ ਰੱਖਿਆ, ਮਾੜੇ ਪਾਸੇ ਤਾਂ ਗਏ ਨਹੀਂ ਉਹ। ਕਰ ਸੁਕਿਰਤ ਧਰਮ ਕਮਾਇਆ। ਉਹਨਾਂ ਨੇ ਤਾਂ ਉਦਮ ਕਰਕੇ, ਕਿਰਤ ਕਰਕੇ, ਦੋ ਕਿਰਤ, ਇੱਕ ਦੁਨਿਆਵੀ ਜੀ, ਉਹ ਵੀ ਜ਼ਰੂਰੀ ਹੈ, ਪਰ ਉਹਦੇ ਚ ਇਮਾਨਦਾਰੀ ਦਾ ਹੋਣਾ ਬੜਾ ਜ਼ਰੂਰੀ ਹੈ ਜੀ। ਹੱਕ ਪਰਾਇਆ ਨਾਨਕਾ ਉਸਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੈ ਜਾ ਮੁਰਦਾਰ ਨਾ ਖਾਏ। ਇੱਕ ਧਰਮ ਦੀ ਕਮਾਈ ਹੈ, ਉਹ ਵੀ ਬੜੀ ਜ਼ਰੂਰੀ ਹੈ। ਦੋਵੇਂ ਕਮਾਈਆਂ ਜ਼ਰੂਰੀ ਨੇ, ਪਰ ਦੋਵਾਂ 'ਚ ਇਮਾਨਦਾਰੀ ਹੋਵੇ। ਕਰ ਸੁਕਿਰਤ ਧਰਮ ਕਮਾਇਆ। ਹੁਣ ਜਿਨ੍ਹਾਂ ਨੇ ਮਾੜੇ ਪਾਸੇ ਪੈਰ ਹੀ ਨਹੀਂ ਧਰੇ, ਸਭ ਕਹਿੰਦੇ ਉਹ ਧਰਮੀ ਨੇ। ਜਿਨ੍ਹਾਂ ਨੇ ਮਾੜੇ ਪਾਸੇ ਗਏ ਨਹੀਂ ਕਦੇ, ਮਾੜਾ ਬੋਲਿਆ ਹੀ ਨਹੀਂ, ਮਾੜਾ ਸੁਣਿਆ ਹੀ ਨਹੀਂ, ਮਾੜਾ ਦੇਖਿਆ ਹੀ ਨਹੀਂ ਕਦੇ, ਉਹਨਾਂ ਨੇ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਦੁਨੀਆ ਦੇ ਬੰਧਨ ਤੋੜਤੇ ਜੀ। ਇਹ ਛੱਡਤਾ ਲੋਕ ਕੀ ਛਕਦੇ ਆ, ਕੀ ਛਕਾਉਂਦੇ ਨੇ, ਲੋਕ ਕੀ ਪਹਿਨਦੇ ਨੇ, ਲੋਕ ਕਿਵੇਂ ਰਹਿੰਦੇ ਨੇ, ਕਿਵੇਂ ਜੀਵਨ ਬਸਰ, ਇਹ ਸਭ ਛੱਡਤਾ। ਜੋ ਕੋਲ ਹੈ ਉਹਦੇ ਚ ਸ਼ੁਕਰਾਨਾ ਹੈ ਬਸ। ਕਈ ਵਾਰੀ ਮਨੁੱਖ ਆਪਣੇ ਮਨ ਨੂੰ ਤਰਸਾਉਂਦਾ ਹੈ ਜੀ ਬਹੁਤ, ਸੰਸਾਰ ਨੂੰ ਦੇਖ ਕੇ, ਮਹਿੰਗੀਆਂ ਦਾਤਾਂ ਨੂੰ ਦੇਖ ਕੇ, ਵੀ ਹਾਏ ਸਾਡੇ ਕੋਲ ਨਹੀਂ, ਕਾਸ਼ ਸਾਡੇ ਕੋਲ ਹੁੰਦਾ, ਬਸ ਐਵੇਂ ਤਰਸਦਾ ਹੈ। ਸਾਹਿਬ ਕਹਿੰਦੇ ਜਿਹੜਾ ਹੈ ਤੇਰੇ ਕੋਲ ਉਹਦੇ ਚ ਸ਼ੁਕਰਾਨਾ ਕਿਉਂ ਨਹੀਂ ਕਰਦਾ? ਸਾਹਿਬ ਜੀ ਕਹਿੰਦੇ ਓਨੀ ਦੁਨੀਆ, ਇਹ ਸਬਰ ਵਾਲਿਆਂ ਦੀ ਗੱਲ ਹੈ, ਸੰਤੋਖ ਵਾਲਿਆਂ ਦੀ ਗੱਲ। ਓਨੀ ਦੁਨੀਆ ਤੋੜੇ ਬੰਦਨਾ, ਅੰਨ ਪਾਣੀ ਥੋੜਾ ਖਾਇਆ। ਥੋੜਾ ਦਾ ਭਾਵ ਕੀ ਹੈ ਜੀ? ਜਿੰਨਾ ਕੋ ਮਿਲ ਗਿਆ ਅੰਨ ਪਾਣੀ, ਜਿੰਨਾ ਕੋ ਹੈ ਬਸ ਉਹਦੇ ਚ ਹੀ ਸਬਰ ਕਰ ਲਿਆ।
ਉਹਦੇ 'ਚ ਜੀਵਨ ਬਸਰ ਕਰ ਲਿਆ, ਕੋਈ ਉਲਾਂਭਾ ਨਹੀਂ। ਵੇਲੇ ਪਹਿਲੀ ਗੱਲ ਤਾਂ ਸਾਡਾ ਹੱਕ ਬਣਦਾ ਹੀ ਨਹੀਂ ਜੀ ਪਰਮਾਤਮਾ ਨੂੰ ਉਲਾਂਭਾ ਦੇਣ ਦਾ। ਜੇ ਤੁਸੀਂ ਰੱਬ ਨੂੰ ਉਲਾਂਭਾ ਦੇ ਰਹੇ ਹੋ ਤਾਂ ਉਹਦੇ ਹੁਕਮ ਦੀ ਉਲੰਘਣਾ ਕਰ ਰਹੇ ਹੋ ਤੁਸੀਂ, ਤੇ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਮਿਲਦੀ ਹੈ। ਜਿਹੜੇ ਹੁਕਮ ਦੀ ਉਲੰਘਣਾ, ਕਾਨੂੰਨ ਦੀ ਉਲੰਘਣਾ ਕਰਦੇ ਨੇ, ਸਜ਼ਾ ਮਿਲਦੀ ਹੈ। ਜਿੰਨਾ ਕੁਝ ਵੀ ਹੈ ਸਾਡੇ ਕੋਲ, ਥੋੜਾ ਹੈ, ਰੁੱਖਾ ਹੈ, ਮਿੱਸਾ ਹੈ, ਉਹਦੇ 'ਚ ਹੀ ਸ਼ੁਕਰਾਨਾ ਕਰੀਏ ਅਸੀਂ। ਓਨੀ ਦੁਨੀਆ ਤੋੜੇ ਬੰਦਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵਹਿ ਚੜ੍ਹੈ ਸਵਾਇਆ। ਤੂੰ ਬੜੀਆਂ ਬਖਸ਼ਿਸ਼ਾਂ ਕਰਨ ਵਾਲਾ ਏ, ਤੂੰ ਸਦਾ ਜੀਵਾਂ ਨੂੰ ਦਾਤਾਂ ਬਖਸ਼ਦਾ ਏ, ਸਾਰਿਆਂ ਨੂੰ ਦਾਤਾਂ ਦੇ ਰਿਹਾ ਜੀ। ਆਪਾਂ ਹਰ ਵਾਰੀ ਬੇਨਤੀ ਕਰਦੇ ਹਾਂ ਵੀ ਜੇ ਚੰਗਾ ਖਾ ਰਹੇ ਹਾਂ, ਚੰਗਾ ਪਹਿਨ ਰਹੇ ਹਾਂ, ਤਾਂ ਫਿਰ ਤਾਂ ਸ਼ੁਕਰਾਨਾ ਰੋਜ਼ ਕਰੀਏ, ਫਿਰ ਕੋਈ ਹੱਕ ਨਹੀਂ ਸਾਡਾ ਉਲਾਂਭਾ ਦੇਣ ਦਾ, ਫਿਰ ਨਾ ਉਲਾਂਭਾ ਦੇਈਏ। ਉਹ ਵੀ ਤਾਂ ਹੈ ਜਿਹੜੇ ਆਸ ਰੱਖਦੇ ਨੇ ਇੱਕ ਟਾਈਮ ਦਾ, ਉਹ ਵੀ ਤਾਂ ਹੈ ਜਿਨ੍ਹਾਂ ਦੀ ਛੱਤ ਜਿਹੜੀ ਉਹ ਆਸਮਾਨ ਹੈ ਕੇਵਲ, ਉਹ ਵੀ ਤਾਂ ਹੈ ਜਿਹੜੇ 36 ਪ੍ਰਕਾਰ ਦੇ ਰਸਾਂ ਕਸਾਂ ਨੂੰ ਛੱਡ ਕੇ ਸਿਰਫ ਇਹ ਉਡੀਕ ਕਰਦੇ ਹੈ ਵੀ ਪੇਟ ਦੀ ਪੂਰਤੀ ਲਈ ਦੋ ਪ੍ਰਸ਼ਾਦੇ ਮਿਲ ਜਾਣ, ਜਿਹੜੇ ਮਰਜ਼ੀ ਮਿਲ ਜਾਣ। ਮੈਂ ਵੀਡੀਓ ਦੇਖ ਰਿਹਾ ਸੋ ਸਟੇਸ਼ਨ ਤੇ ਇੱਕ ਬਜ਼ੁਰਗ ਸੀ, ਉਹਨੇ ਪ੍ਰਸ਼ਾਦਾ ਚੱਕਿਆ, ਉੱਥੇ ਡਿੱਗਿਆ ਪਿਆ, ਉਹਨੂੰ ਧੋ ਕੇ ਖਾ ਰਿਹਾ ਉਹ। ਤੇ ਸਾਨੂੰ ਇਹ ਚੀਜ਼ ਦੇਖ ਕੇ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਹੈ ਨਾ ਵੀ ਸਾਡੀ ਇਹ ਅਵਸਥਾ ਨਹੀਂ, ਜੇ ਇੱਥੇ ਤੱਕ ਸਾਨੂੰ ਲੈ ਕੇ ਨਹੀਂ ਆਇਆ ਉਹ। ਇਸ ਲਈ ਉਹ ਦਾਤਾਂ ਬਖਸ਼ਦਾ ਜੀ, ਸਾਰਿਆਂ ਨੂੰ ਬਖਸ਼ਦਾ ਹੈ। ਤੂੰ ਬਖਸ਼ਿਸ਼ੀ ਅਗਲਾ ਨਿਤ ਦੇਵਹਿ ਚੜੈ ਸਵਾਇਆ, ਵਡਿਆਈ ਵੱਡਾ ਪਾਇਆ। ਇਸ ਤਰ੍ਹਾਂ ਪ੍ਰਭੂ ਦੀ ਸਿਫਤ ਸਲਾਹ ਕਰਕੇ ਉਹ ਸੰਤੋਖੀ ਮਨੁੱਖ ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਨੇ। ਸਹਿਜ ਨਾਲ, ਸੰਤੋਖ ਨਾਲ ਹੀ ਮਿਲੇਗਾ ਜੀ ਸਹਿਜ। ਜੇ ਸਹਿਜ ਨਹੀਂ, ਸਬਰ ਨਹੀਂ, ਤਾਂ ਫਿਰ ਕਾਹਲੀ ਹੈ। ਜੇ ਜੀਵਨ ਚ ਕਾਹਲਾਪਨ ਹੈ ਤੇ ਫਿਰ ਕਾਰਜ ਨੇਪਰੇ ਨਹੀਂ ਚੜਦਾ ਹੁੰਦਾ ਕਦੇ ਵੀ। ਇਸ ਲਈ ਉਹ ਵੀ ਸਾਨੂੰ ਸਬਰ ਨਾਲ ਹੀ ਮਿਲੇਗਾ। ਮੈਂ ਫਿਰ ਉਹ ਬਚਨ ਸਾਂਝਾ ਕਰ ਦਿੰਦਾ ਜੀ। ਤਿੰਨ ਚੀਜ਼ਾਂ, ਫਿਰ ਬੇਨਤੀ ਆਪਾਂ ਹਰ ਵਾਰੀ ਕਰਦੇ ਹਾਂ, ਤਿੰਨ ਚੀਜ਼ਾਂ ਪੱਕੀਆਂ ਕਰ ਲਵੋ ਜੀਵਨ ਦੇ ਅੰਦਰ, ਨਹੀਂ ਡੋਲੋਗੇ ਤੁਸੀਂ। ਇੱਕ ਅਰਦਾਸ ਗੁਰੂ ਕੋਲ ਕਰਨੀ ਹੈ ਜੀ, ਕਿੱਥੇ ਨਹੀਂ ਕਰਨੀ ਅਰਦਾਸ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ। ਹੋਰ ਸਥਾਨ ਤੇ ਤੁਸੀਂ ਕਰ ਸਕਦੇ ਹੋ ਅਰਦਾਸ, ਮੇਰਾ ਭਾਵ ਇਹ ਨਹੀਂ ਹੈ ਵੀ ਤੁਸੀਂ ਹੋਰ ਕਿਤੇ ਨਹੀਂ ਕਰਨੀ ਜਾਂ ਘਰ 'ਚ ਬੈਠਿਆਂ ਨਹੀਂ ਕਰਨੀ, ਪਰ ਜਦੋਂ ਤੁਸੀਂ ਦਾਤ ਮੰਗਣੀ ਹੈ, ਕੋਈ ਲੋੜ ਹੈ, ਜ਼ਰੂਰਤ ਹੈ, ਆਪਣੀ ਵੇਦਨਾ ਬਿਆਨ ਕਰਨੀ ਹੈ, ਤਾਂ ਉਹ ਗੁਰੂ ਅੱਗੇ ਬਸ।
ਕਿਸੇ ਮਨੁੱਖ ਅੱਗੇ ਨਹੀਂ ਕਹਿਣਾ। ਦੂਜੀ ਗੱਲ, ਫਿਰ ਤੁਸੀਂ ਭਰੋਸਾ ਕਰਨਾ ਵੀ ਜਿਹੜੀ ਮੈਂ ਅਰਦਾਸ ਕੀਤੀ ਮੈਨੂੰ ਭਰੋਸਾ ਹੈ ਜੀ। ਫਿਰ ਤੀਜਾ ਸਬਰ ਕਰਨਾ ਹੈ, ਕਾਹਲੀ ਨਹੀਂ ਕਰਨੀ ਵੀ ਹਫਤਾ ਹੋ ਗਿਆ, 10 ਦਿਨ ਹੋ ਗਿਆ, ਮਿਲੇ ਨਹੀਂ। ਬਸ ਇੰਨਾ ਜਾਣ ਕੇ ਤੁਸੀਂ ਸਬਰ ਕਰ ਲਵੋ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਵੀ ਉਹ ਜੋ ਕੁਝ ਵੀ ਕਰੇਗਾ ਉਹ ਭਲਾ ਹੀ ਕਰੇਗਾ, ਮਾੜਾ ਨਹੀਂ ਕਰੇਗਾ। ਇਸ ਲਈ ਸਾਹਿਬ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਪੌੜੀ ਦੇ ਅੰਦਰ ਬਖਸ਼ਿਸ਼ ਕੀਤੀ ਹੈ ਜੀ, ਜਿਨ੍ਹਾਂ ਨੇ ਸੰਤੋਖ ਰੱਖਿਆ ਆਪਣੇ ਜੀਵਨ ਦੇ ਅੰਦਰ। ਤੇ ਇਹ ਸੰਤੋਖ ਤੁਹਾਨੂੰ ਸੰਸਾਰ ਚੋਂ ਨਹੀਂ ਮਿਲਣਾ, ਸੰਸਾਰ ਚੋਂ ਤਾਂ ਭਟਕਣਾ ਹੀ ਮਿਲਣੀ ਹੈ, ਤ੍ਰਿਸ਼ਨਾ ਮਿਲਣੀ ਹੈ, ਲਾਲਚ ਮਿਲਣਾ ਹੈ। ਇੱਥੋਂ ਮਿਲਣਾ ਹੈ ਸਿਰਫ ਸਬਰ ਤੇ ਸੰਤੋਖ, ਉਹ ਗੁਰੂ ਦੇ ਚਰਨਾਂ ਚੋਂ। ਬਸ ਗੁਰੂ ਦੇ ਚਰਨਾਂ ਚੋਂ ਹੀ ਸਾਨੂੰ ਸਬਰ ਮਿਲਣਾ ਹੈ, ਸੰਤੋਖ ਦੀ ਦਾਤ ਮਿਲਣੀ ਹੈ। ਜਦੋਂ ਅਸੀਂ ਨਾਮ ਨਾਲ ਜੁੜਾਂਗੇ, ਬੰਦਗੀ ਨਾਲ ਜੁੜਾਂਗੇ, ਫਿਰ ਇਹ ਕੀਮਤੀ ਗੁਣ ਸਾਡੇ ਜੀਵਨ 'ਚ ਵੀ ਆ ਜਾਏਗਾ। ਫਿਰ ਸਾਡਾ ਜੀਵਨ ਜਿਹੜਾ ਉਹ ਸ਼ੁਕਰਾਨਾ ਕਰਦਿਆਂ ਹੋਇਆਂ ਹੀ ਬਸਰ ਤੇ ਬਤੀਤ ਹੋ ਜਾਣਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਮੈਂ ਇੱਕ ਅੱਧੀ ਬੇਨਤੀ ਕਰਨੀ।